ਇਦਾਂ ਸਰਟ ਕੀਤਾ ਗਿਆ ਕਿ ਕੋਈ ਬੁਆ ਬਕੂਲ ਦੀ ਨਾਕ ਤੇ। ਉਦੋਂ ਵੀ ਉਹਨਾਂ ਨੇ ਉਦੋਂ ਪਹਿਲੇ ਤੇ ਮਨ ਲੈ ਉਹ ਵੀ ਕੰਪਲੀਟ ਨਹੀਂ ਕਰਾਇਆ ਕੋਈ। ਨਹੀਂ ਉਹ ਉਦੋਂ ਤੱਕ ਇਹਨਾਂ ਨੇ ਕੁਝ ਨਹੀਂ ਕੀਤਾ। ਇਹ 3 ਅਗਸਤ ਦੀ ਗੱਲ ਹੈ। ਜਦੋਂ ਇਹਨਾਂ ਨੇ ਆ ਕੇ ਪੁਲਿਸ ਨੂੰ ਦੱਸਿਆ ਤੇ ਪੁਲਿਸ ਵੱਲੋਂ ਕਾਰਵਾਈ ਕੀਤੀ ਜਿਹੜਾ ਜਿਹੜਾ ਕੋਈ ਮੁੰਡਾ ਉਹ ਜਿਹੜਾ ਇਹ ਕਹਿੰਦਾ ਕਿਸੇ ਗੈਂਗ ਦੇ ਨਾਲ ਹੈਗਾ। ਅਗਰ ਨਹੀਂ ਸਰਦ ਅੰਜਾ ਕਿੱਥਾ ਬਣੇ। ਦੇਖੋ ਜੀ ਇਹਨੂੰ ਇਹ ਸੀਗਾ ਕਿ ਡਾਕਟਰ ਸਾਹਿਬ ਦੀ ਦੁਕਾਨ ਵਧੀਆ ਚੱਲਦੀ ਹੈ ਕਿਉਂਕਿ ਇਹ ਗੁਰਿੰਦਰ ਦੇ ਚਾਚਾ ਜੀ ਉਹਨਾਂ ਦੀ ਦੁਕਾਨ ਜਿਹੜੀ ਹੈ ਉਹਦੇ ਵਿੱਚ ਇਹ ਆਪਣਾ ਡਾਕਟਰੀ ਦਾ ਪੇਸ਼ਾ ਚਲਾ ਰਹੇ ਨੇ। ਤੋਂ ਇਹਨੂੰ ਲੱਗਦਾ ਹੈ ਇਹਨਾਂ ਦੀ ਦੁਕਾਨ ਵਧੀਆ ਚੱਲਦੀ ਹੈ ਤੇ ਇਹਨਾਂ ਤੋਂ ਪੈਸੇ ਜਿਹੜੇ ਆ इजीली ਜਿਹੜਾ ਹੈ ਉਹ ਐਕਸਟਰੋਟ ਕੀਤੇ ਜਾ ਸਕਦੇ। ਉਹਨੇ ਉਹ ਪਲਾਨੀ ਜਿਹੜੀ ਹੈ ਉੱਥੇ ਬਣਾਈ ਸੀ। ਅਜਿਹੇ ਤਿੰਨ ਬੰਦੇ ਜਿਹਨਾਂ ਦੇ ਨਾਮ ਇਹਨਾਂ ਤੇ ਕੋਈ ਮਾਮਲਾ ਦਰਜੀ ਹੈ ਜਿਹੜੀ ਵਾਰੀ ਕੀਤਾ ਹੈ। ਇਹ ਇਹਨਾਂ ਦੇ ਖਿਲਾਫ ਜੋ ਹੈ ਅਜੇ ਅਸੀਂ ਸਾਡੀ ਤਫ਼ਤੀਸ਼ ਚੱਲਦੀ ਹੈ। ਅਜੇ ਤੱਕ ਇਹਨਾਂ ਦੇ ਖਿਲਾਫ ਕੋਈ ਜ਼ਿਆਦਾ ਨਹੀਂ ਸਾਹਮਣੇ ਆਇਆ। ਕੰਪਲੇਂਟ ਪਰ ਬਾਈਂਡਰੀ ਨਹੀਂ ਤੇਂਦਰਾ। ਤੇ ਲੋਦੀ। ਅਸੀਂ ਇਮੀਡੀਏਟਲੀ ਪੁਛਾ ਦਰਜ ਕਰਕੇ ਕਿਉਂਕਿ ਮਾਮਲਾ ਸੰਗੀਨ ਸੀ ਐਕਸਟਰਸ਼ਨ ਦਾ ਸੀ ਤੇ ਕਿਉਂਕਿ ਇਹ ਜੋ ਲੋਕਲ ਲੋਗ ਨੇ ਇਹ ਕਿਸੇ ਨਾ ਕਿਸੇ ਗੈਂਗਸਟਰ ਦੇ ਨਾਤੇ ਆਮ ਲੋਕਾਂ ਤੋਂ ਫਰੋਤੀਆਂ ਮੰਗ ਕੇ ਜੋ ਹੈ ਇਜ਼ੀ ਮਨੀ ਜੜੀ ਹੈ ਉਹਨੂੰ ਜਿਹੜਾ ਹੈ ਪ੍ਰਾਪਤ ਕਰਦੇ ਸੀਗੇ ਸੋ ਇਹ ਜਿਹੜਾ ਹੈਗਾ ਇੱਕ ਲੋਕਲ ਗੈਂਗ ਹੈ ਇਹ ਬਸਟ ਹੋਇਆ ਅੰਮ੍ਰਿਤਸਰ ਦਿਹਾਤੀ ਪੁਲਿਸ ਵੱਲੋਂ ਇੱਕ ਲੋਕਲ ਫਰੋਤੀ ਦਾ ਜਿਹੜਾ ਗੈਂਗ ਹੈ ਉਸਨੂੰ ਬਸਟ ਕਰਨ ਦੇ ਸਿੰਦਰਚ ਕੀਤੀ ਜਾ ਰਹੀ ਹੈ ਅ ਇਸ ਪੂਰੇ ਮਾਮਲੇ ਦੇ ਵਿੱਚ ਇੱਕ ਸੁਖਦੇਵ ਸਿੰਘ ਪੁੱਤਰ ਜਗਤਾਰ ਸਿੰਘ ਵਾਸੀ ਤਾਰਾ ਗੜ ਤਲਾੜਾ ਤੋਂ ਨੇ ਜੋ ਪੇਸ਼ੇਵਜੋ ਆ ਆਰਐਮਪੀ ਡਾਕਟਰ ਨੇ ਤੇ ਇਹ ਪਿੰਡ ਨੰਗਲ ਗੁਰੂ ਵਿਖੇ ਡਾਕਟਰੀ ਦੁਕਾਨ ਕਰਦੇ ਇਹਨਾਂ ਨੂੰ ਕਾਫੀ ਸਮੇਂ ਤੋਂ ਵੱਖ-ਵੱਖ ਨੰਬਰਾਂ ਤੋਂ ਫਰੋਤੀ ਦੀਆਂ ਕਾਲਾ ਆ ਰਹੀਆਂ ਸਨ ਤੇ ਪਹਿਲਾਂ ਤਾਂ ਇਹਨਾਂ ਨੇ ਇਗਨੋਰ ਕੀਤੀਆਂ ਤੇ ਉਹ ਕਾਲਾਂ ਨਹੀਂ ਚੁੱਕੀਆਂ ਤੇ ਇਸ ਦੇ ਰਿਜ਼ਲਟ ਵਜੋਂ ਇੱਕ ਵਾਰੀ ਇਹਨਾਂ ਨੂੰ ਜਾਂਦੇ ਜਾਂਦੇ ਰੋਕਿਆ ਗਿਆ ਤੇ ਫਿਰ ਇਹਨਾਂ ਨੂੰ ਧਮਕੀਆਂ ਵੀ ਦਿੱਤੀਆਂ ਗਈਆਂ ਤੇ ਪਿਸਤਲ ਵਗੈਰਾ ਦਿਖਾ ਕੇ ਇਹਨਾਂ ਨੂੰ 5 ਲੱਖ ਰੁਪਏ ਜਿਹੜੇ ਹਨ ਉਫਰਾਉਤੀ ਦੇ ਰੂਪ ਚ ਦੇਣ ਵਾਸਤੇ ਧਮਕੀਆਂ ਮਿਲੀਆਂ ਅ ਜਦੋਂ ਇਹਨਾਂ ਨੇ ਇਹ ਗੱਲ ਪੁਲਿਸ ਨੂੰ ਤਿੰਨ ਤਰੀਕ ਦਾ ਮਾਮਲਾ ਹੈ ਜਦੋਂ ਇਹਨਾਂ ਨੇ ਪੁਲਿਸ ਨੂੰ ਇਹ ਇਤਲਾ ਦਿੱਤੀ ਕਿ ਵੀ ਅਗਸਤ ਦੇ ਕਰੀਬ ਤੋਂ ਇਹਨਾਂ ਨੂੰ ਜਿਹੜੀਆਂ ਏ ਧਮਕੀਆਂ ਆ ਰਹੀਆਂ ਨੇ ਤਾਂ ਪੁਲਿਸ ਨੇ ਇਮੀਡੀਏਟਲੀ ਜਿਹੜਾ ਹੈ ਇੱਕ ਟਰੈਪ ਲੇ ਕੀਤਾ ਤੇ ਜੋ ਇਹ ਬੰਦੇ ਨੇ ਇਹਨਾਂ ਨੂੰ ਫੜਿਆ ਜਿਹਦੇ ਵਿੱਚ ਇਮੀਡੀਏਟਲੀ ਜਿਹੜਾ ਪੁਲਿਸ ਅੰਮ੍ਰਿਤਸਰ ਦਿਹਾਤੀ ਪੁਲਿਸ ਵੱਲੋਂ ਕਾਰਵਾਈ ਕਰਦੇ ਹੋਏ ਪੰਜ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਗਿਆ ਜਿਨ੍ਹਾਂ ਤੋਂ ਇੱਕ 315 ਬੂਲ ਗੋਰ ਦਾ ਪਿਸਤਲ ਮੋਟਰਸਾਈਕਲ ਤੇ ਐਕਸਯੂਵੀ ਤੇ ਹੋਰ ਜੋ ਹੈ ਇਹਨਾਂ ਦਾ ਸਮਾਨ ਜੋ ਮਿਸਟਰ ਉਹ ਰਿਕਵਰੀ ਕੀਤੀ ਗਈ ਹੈ ਇਸ ਦੇ ਵਿੱਚ ਜੋ ਮੁੱਖ ਜੋ ਕਿੰਗ ਪਿੰਨ ਹੈ ਉਹ ਗੁਰਿੰਦਰ ਸਿੰਘ ਜੋ ਹੈ ਗੁਰਿੰਦਰ ਸਿੰਘ ਪੁੱਤਰ ਗੁਰਮੀਤ ਸਿੰਘ ਵਾਸੀ ਨੰਗਲਗੁਰੂ ਹੈ ਇਹ ਜਿਹੜਾ ਗੁਰਿੰਦਰ ਸਿੰਘ ਹੈ ਬੇਸਿਕਲੀ ਇਹ ਡਾਕ ਸ਼ਾਪ ਜਿੱਥੇ ਇਹਨਾਂ ਨੇ ਦੁਕਾਨ ਕੀਤੀ ਹੋਈ ਸੀ ਉਹ ਉਹ ਪ੍ਰੈਮਿਸਸਿਸ ਦੇ ਮਾਲਕ ਜੋ ਸੀ ਉਹ ਗੁਰਿੰਦਰ ਸਿੰਘ ਦੇ ਚਾਚਾ ਜੀ ਸਨ ਤਾਂ ਇੱਥੋਂ ਇਹਨੇ ਆਪਣੀ ਜਿਹੜੀ ਇਹ ਪੂਰੀ ਸਟੋਰੀ ਆਪਣਾ ਪਲੈਨਿੰਗ ਜਿਹੜੀ ਹੈ ਥੋ ਕੀਤੀ ਹੈ ਉਸ ਤੋਂ ਬਾਅਦ ਇਹਨਾਂ ਇਨਵੋਲਵ ਕੀਤਾ ਹੈ ਗੁਰਪ੍ਰੀਤ ਨੂੰ ਗੁਰਪ੍ਰੀਤ ਨੇ ਦੋ ਬੰਦੇ ਜੋ ਪੈਸੇ ਐਕਸਟਰੋਟ ਕਰਨ ਵਾਸਤੇ ਆ ਉਹ ਲਗਾਏ ਸਨ ਜੋ ਕਿ ਮਨਪ੍ਰੀਤ ਸਿੰਘ ਤੇ ਸਿਮਰਜੀਤ ਸਿੰਘ ਸਿਮਾ ਇਸੇ ਤਰੀਕੇ ਨਾਲ ਜੋ ਹੈ ਅੱਗੇ ਇਹ ਚੱਲਦੇ ਚੱਲਦੇ ਜੋ ਵੀ ਜੋ ਵੀ ਹੈ ਪੈਸੇ ਦੀ ਡਿਮਾਂਡ ਕੀਤੀ ਗਈ 3 ਲੱਖ ਜੋ ਹੈ ਐਕਸਟਰਸ਼ਨ ਬਣੀ ਇਹਨਾਂ ਨੂੰ ਜੋ ਹੈ ਦੇਨਲੀ ਡਾਕਟਰ ਸ਼ਾਪ ਗਏ ਉੱਥੇ ਜੋ ਹੈ ਪੁਲਿਸ ਵੱਲੋਂ ਇਹਨਾਂ ਨੂੰ ਫੜਿਆ ਗਿਆ ਸੋ ਇਸ ਤਰੀਕੇ ਨਾਲ ਟੋਟਲ 5 ਬੰਦੇ ਜੋ ਹੈ ਅਗਰਫਤਾਰ ਹੋਏ ਨੇ ਉਹਨਾਂ ਤੋਂ ਦੇਸੀ ਪਿਸਟਲ 315 ਬੋਰ ਮੋਟਰਸਾਈਕਲ ਐਕਸਯੂਵੀ ਤੇ throaty ਦੀ ਜਿਹੜੀ ਹੈ 1.5 ਲੱਖ ਰੁਪਏ ਹੋ ਰਿਕਵਰ ਹੋ ਚੁੱਕੇ ਹਨ ਦੋ ਜੋ ਦੋਸ਼ੀ ਨੇ ਸਿਮਰਨਜੀਤ ਸਿੰਘ ਉਰਫ ਸਿਮਾ ਤੇ ਰਮਨਦੀਪ ਸਿੰਘ ਉਰਫ ਰਮਨਾ ਜਹਰਮਾ ਇਹ ਹੀ ਫਰਾਰ ਨੇ ਪੁਲਿਸ ਦੀਆਂ ਵੱਖੋ ਵੱਖਰੀਆਂ ਟੀਮਾਂ ਲਗਾਈਆਂ ਗਈਆਂ ਨੇ ਤੇ ਜਲਦੀ ਇਹਨਾਂ ਦੀ ਗ੍ਰਿਫਤਾਰੀ ਵੀ ਹੋ ਜਾਏਗੀ ਇਸ ਦੇ ਵਿੱਚ ਜੋ ਫੋਨ ਹੈ ਜਿਸ ਫੋਨ ਤੋਂ ਇਹਨਾਂ ਨੂੰ ਫਰੋਤੀ ਦੀ ਅਕਾਲਾਂ ਹੁੰਦੀਆਂ ਸਨ ਉਹ ਸਿਮਰਨ ਉਹ ਰਮਨਦੀਪ ਸਿੰਘ ਦੇ ਫੋਨ ਹੈ ਰਮਨਦੀਪ ਸਿੰਘ ਉਹ ਰਮਾ ਜਿਹਦੇ ਫੋਨ ਨੂੰ ਹੁਣੇ ਰਿਕਵਰ ਵੀ ਕੀਤਾ ਗਿਆ ਤੇ ਅੱਗੇ ਫਰਦਰ ਜੋ ਇਨਵੈਸਟੀਗੇਸ਼ਨ ਉਹ ਚੱਲ ਰਹੀ ਹੈ ਸਰ ਜਦੋਂ ਆਪਣਾ ਫਰੋਤੀ ਦੀ ਦਾ ਕੰਪੇਨ ਗਈ ਸੀ ਉਦੋਂ ਪੁਲਿਸ ਨੇ ਤੁਰੰਤ ਉਹਨਾਂ ਨੂੰ ਫੜ ਲਿਆ ਤੇ ਉਸ ਟਾਈਮ 3 ਲੱਖ ਰੁਪਏ ਦੇਣ ਗਏ ਤੇ 1.5 ਲੱਖ ਰਿਕਵਰ ਹੋਇਆ 1.5 ਲੱਖ ਇਸ ਤਰ੍ਹਾਂ ਨਹੀਂ ਹੈ ਉਹ ਪੈਸੇ ਹੀ ਜਿਹੜੇ ਹੈਗੇ ਅਸੀਂ ਘੱਟ ਰੱਖੇ ਸੀਗੇ ਠੀਕ ਹੈ ਜੀ ਜੀ ਜਿਹੜਾ ਹੈ ਤੁਸੀਂ ਦੇਖੋਗੇ ਇਹਦੇ ਵਿੱਚ ਜੋ ਲਿਖਿਆ ਹੈ ਕਿ ਪਹਿਲਾਂ ਜਿਹੜਾ 3 ਲੱਖ ਰੁਪਏ ਪਿੰਡ-ਪਿੰਡ ਇਹਨੇ ਨੇ ਦੇ ਦਿੱਤੇ ਸੀ ਉਸ ਤੋਂ ਬਾਅਦ 2 ਲੱਖ ਰੁਪਏ ਜਿਹੜੇ ਹੈਗੇ ਆ ਉਹ ਅਸੀਂ ਸਾਹਮਣੇ ਲੇਖ ਉਹ ਦੇ ਰਹੇ ਸੀਗੇ ਠੀਕ ਹੈ ਉਸ ਦੇ ਵਿੱਚ ਜੋ ਹੈ ਇਹ ਸਾਰੀ ਰਿਕਵਰੀ ਹੋਈ ਹੈ ਜਿਹੜੀ 3 ਲੱਖ ਰੁਪਏ ਦਿੱਤੇ ਹੈਗੇ ਆ ਉਹਦੀ ਰਿਕਵਰੀ ਹੋ ਗਈ ਹੈ 1.5 ਲੱਖ 1.5 ਲੱਖ ਉਹਨੂੰ ਕੱਢ ਕੋਮਪਲੀਟ ਨਹੀਂ ਕੀਤੀ ਸੀਗੀ ਕਿਵੇਂ ਨਹੀਂ ਉਹ ਪਹਿਲਾਂ ਇਹ ਦੇ ਚੁੱਕੇ ਸੀ ਅਰੇ ਇਹਨਾਂ ਦੇ ਉੱਪਰ ਪਹਿਲਾਂ ਨਾ ਮਾਮਲੇ ਦਰਜ ਤਾਂ ਕੋਈ ਐਡਾ ਦੇ ਤੋਤੀ ਮੰਗਣ ਦੇ ਜਾਂ ਕਿਸੇ ਗੈਂਗਸਟਰ ਦਾ ਨਹੀਂ ਇਹਦੇ ਵਿੱਚ ਇੱਕ ਤਾਂ ਦੋ ਦੋ ਬੰਦੇ ਜੀ ਸਾਡੇ ਕੋਲ ਫਿਗਰ ਹੋਏ ਨੇ ਉਹਨਾਂ ਦੇ ਕ੍ਰਿਮੀਨਲ ਬੈਕਗ੍ਰਾਉਂਡ ਉਹਨਾਂ ਦਾ ਹੈ ਅਸੀਂ ਉਹ ਪੂਰੀ ਜਿਹੜੀ ਹੈ ਉਹ ਜਾਂਚ ਕਰਦੇ ਆ